ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ ਤੇ ਮੈਨੂੰ ਇੰਨਾ ਆਸ਼ੀਰਵਾਦ ਤੇ ਬਲੇਸਿੰਗਸ ਦਿੱਤੀਆਂ। ਯੂ.ਪੀ.ਐੱਸ.ਸੀ. ਕਰਨ ਦੀ ਰੁਚੀ ਤਾਂ 10ਵੀਂ ਕਲਾਸ 'ਚ ਹੋ ਗਈ ਸੀ, ਜਦੋਂ ਮੈਂ ਸੋਚ ਰਹੀ ਸੀ ਕਿ ਮੈਂ ਅੱਗੇ ਕੀ ਕਰਨਾ ਹੈ। ਮੇਰੇ ਪਾਪਾ ਚਾਰਟਰਡ ਅਕਾਊਂਟੈਂਟ ਹੈ ਤੇ ਤੂੰ ਵੀ ਉਸੇ ਲਾਈਨ 'ਚ ਚਲੇ ਜਾ, ਤੇ ਮੈਂ ਬਹੁਤ ਸਾਰੇ ਐਨਜੀਓਜ਼ ਨਾਲ ਤਦ ਜੁੜੀ ਹੋਈ ਸੀ। ਦੇਸ਼ ਲਈ ਕਰਨਾ ਚਾਹੁੰਦੇ ਹੋ, ਦੇਸ਼ ਦੇ ਲੋਕਾਂ ਲਈ ਕਰਨਾ ਚਾਹੁੰਦੇ ਹੋ, ਤੇ ਸਿਵਲ ਸਰਵਿਸਿਜ਼ ਇੱਕ ਬਹੁਤ ਵਧੀਆ ਕਰੀਅਰ ਓਪਰਚੁਨਿਟੀ ਹੈ।
ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵੱਡਾ ਮੁਕਾਮ ਹਾਸਿਲ ਕੀਤਾ ਹੈ। ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਮੈਂ ਆਈਏਐਸ ਆਫੀਸਰ ਬਣਨਾ ਹੈ, ਪੜ੍ਹਾਈ ਕੀਤੀ ਤੇ ਅੱਜ ਇਹ ਮੁਕਾਮ ਹਾਸਿਲ ਕੀਤਾ।
ਯੂ.ਪੀ.ਐੱਸ.ਸੀ. ਰਿਜ਼ਲਟ ਆਉਣ ਤੋਂ ਬਾਅਦ ਬੀਤੇ ਦਿਨ ਤੋਂ ਹੀ ਜਲੰਧਰ ਦੀ Arushi Sharma ਦੇ ਘਰ ਜਸ਼ਨ ਦਾ ਮਾਹੌਲ ਹੈ। ਕੋਈ ਹਰ ਰਿਸ਼ਤੇਦਾਰ, ਉਹਦੇ ਦਾਦਾ ਦਾਦੀ, ਨਾਨਾ ਨਾਨੀ ਔਰ ਸਮੁੱਚੇ ਰਿਸ਼ਤੇਦਾਰ ਔਰ ਸਮੁੱਚੇ ਜਿਹੜਾ ਕਿ ਇਹਨਾਂ ਦਾ ਜਿਹੜਾ ਫਰੈਂਡ ਸਰਕਲ ਹੈ, ਇਹਨਾਂ ਦਾ ਘਰ ਜਿਹੜਾ ਹੈ ਕਿ ਇਹਨਾਂ ਨੂੰ ਮੂੰਹ ਮਿੱਠਾ ਕਰਾਉਣ ਆ ਰਿਹਾ, ਇਹਨਾਂ ਦੇ ਘਰ ਮਿਠਾਈਆਂ ਲੈ ਕੇ ਆ ਰਿਹਾ ਔਰ ਬੀਤੇ ਦਿਨ ਤੋਂ ਹੀ ਇਹਨਾਂ ਦੇ ਘਰ ਪੂਰੀ ਤਰ੍ਹਾਂ ਜਿਹੜਾ ਹੈ ਕਿ ਇੱਕ ਜਿਸ ਤਰ੍ਹਾਂ ਕਿ ਵਿਆਹ ਵਾਲਾ ਮਾਹੌਲ ਹੋਵੇ, ਉਸ ਤਰ੍ਹਾਂ ਦਾ ਜਾਪਦਾ ਪਿਆ ਹੈ। ਤੁਹਾਨੂੰ ਦੱਸ ਦਈਏ ਕਿ Arushi Sharma ਨੇ ਯੂ.ਪੀ.ਐੱਸ.ਸੀ. ਦੇ ਪੇਪਰਾਂ ਦੇ ਵਿੱਚ 184ਵਾਂ ਰੈਂਕ ਸਮੁੱਚੇ ਦੇਸ਼ ਦੇ ਵਿੱਚੋਂ ਹਾਸਿਲ ਕੀਤਾ ਹੈ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ Arushi Sharma ਦੇ ਨਾਲ। ਆਰੁਸ਼ੀ, ਸਭ ਤੋਂ ਪਹਿਲਾਂ ਤਾਂ ਤੁਹਾਡਾ Ajit WebTV ਤੇ ਬਹੁਤ-ਬਹੁਤ ਸਵਾਗਤ ਹੈ ਔਰ Ajit WebTV ਦੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕ।
Thank you so much sir, ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ ਤੇ ਮੈਨੂੰ ਇੰਨਾ ਆਸ਼ੀਰਵਾਦ ਤੇ ਬਲੇਸਿੰਗਸ ਦਿੱਤੀਆਂ ਤੇ ਤੁਹਾਡੇ ਜੀ ਸਰ।
ਹਾਂਜੀ।
ਤੇ ਪੂਰੇ ਵਿਊਅਰਸ ਨੂੰ ਵੀ ਮੇਰਾ ਬਹੁਤ ਬਹੁਤ ਧੰਨਵਾਦ।
ਤੇ ਆਰੁਸ਼ੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਸਵਾਲ ਪੁੱਛੂੰਗਾ ਕਿ ਕਿਸ ਤਰ੍ਹਾਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਸੀਗਾ, ਕਿਸ ਤਰ੍ਹਾਂ ਤੁਹਾਡੇ ਦਿਲ 'ਚ ਆਇਆ ਸੀ ਕਿ ਮੈਂ ਯੂ.ਪੀ.ਐੱਸ.ਸੀ. ਦਾ ਪੇਪਰ ਦੇਣਾ, ਉਸ ਨੂੰ ਕਲੀਅਰ ਕਰਨਾ?
ਤੇ ਸਰ, ਯੂ.ਪੀ.ਐੱਸ.ਸੀ. ਕਰਨ ਦੀ ਰੁਚੀ ਤਾਂ 10ਵੀਂ ਕਲਾਸ 'ਚ ਹੋ ਗਈ ਸੀ, ਜਦੋਂ ਮੈਂ ਸੋਚ ਰਹੀ ਸੀ ਕਿ ਮੈਂ ਅੱਗੇ ਕੀ ਕਰਨਾ ਹੈ, ਕਿਉਂਕਿ ਤਦ ਤੁਹਾਨੂੰ ਸੋਚਣਾ ਪੈਂਦਾ ਕਿ ਤੁਸੀਂ ਕਿਹੜੇ ਸਬਜੈਕਟਸ ਲਓਗੇ, ਤੁਸੀਂ ਕੀ ਕਰੋਗੇ। ਸਾਰੇ ਲੋਕੀ ਮੈਨੂੰ ਇਹੀ ਕਹਿੰਦੇ ਸੀ ਕਿ ਨਾਨ ਮੈਡੀਕਲ, ਮੈਡੀਕਲ ਜਾਂ ਮੇਰੇ ਪਾਪਾ ਚਾਰਟਰਡ ਅਕਾਊਂਟੈਂਟ ਹੈ ਤੇ ਤੂੰ ਵੀ ਉਸੇ ਲਾਈਨ 'ਚ ਚਲੇ ਜਾ। ਪਰ ਕਿਉਂਕਿ ਮੈਂ ਆਪਣੇ ਸਕੂਲ ਦੀ ਸੋਸ਼ਲ ਸਰਵਿਸਿਜ਼ ਇੰਚਾਰਜ ਸੀ ਤੇ ਮੈਂ ਬਹੁਤ ਸਾਰੇ ਐਨਜੀਓਜ਼ ਨਾਲ ਤਦ ਜੁੜੀ ਹੋਈ ਸੀ, ਤੇ ਉੱਥੋਂ ਜਿਹੜਾ ਮੈਨੂੰ ਐਕਸਪੀਰੀਅੰਸ ਮਿਲਿਆ ਲੋਕਾਂ ਨਾਲ ਕੰਮ ਕਰਨ ਦਾ, ਜਿਵੇਂ ਕਿ ਬਹੁਤ ਸਾਰੇ children NGO, elderly NGO, Red Cross Society, ਕਿੰਨੀਆਂ ਹੀ ਜਗ੍ਹਾ ਤੇ ਮੈਂ ਕੰਮ ਕਰ ਰਹੀ ਸੀ, ਤੇ ਉੱਥੋਂ ਮੈਨੂੰ ਲੱਗਿਆ ਕਿ ਤੁਸੀਂ ਜੇ ਥੋੜਾ ਜਿਹਾ ਵੀ ਕੁਝ ਦੇਸ਼ ਲਈ ਕਰਨਾ ਚਾਹੁੰਦੇ ਹੋ, ਦੇਸ਼ ਦੇ ਲੋਕਾਂ ਲਈ ਕਰਨਾ ਚਾਹੁੰਦੇ ਹੋ, ਤੇ ਸਿਵਲ ਸਰਵਿਸਿਜ਼ ਇੱਕ ਬਹੁਤ ਵਧੀਆ ਕਰੀਅਰ ਓਪਰਚੁਨਿਟੀ ਹੈ, ਜਿਸ 'ਚ ਤੁਸੀਂ ਬਹੁਤ ਸਾਰੀ ਸਰਵਿਸ ਦੀ ਭਾਵਨਾ ਨਾਲ, ਸੇਵਾ ਭਾਵਨਾ ਜਿਸ ਨੂੰ ਅਸੀਂ ਪੰਜਾਬੀ ਵਿੱਚ ਆਖਦੇ ਨੇ, ਉਹਦੇ ਨਾਲ ਤੁਸੀਂ ਕੰਮ ਕਰ ਸਕਦੇ ਹੋ। ਤੇ ਮੈਨੂੰ ਲੱਗਿਆ ਕਿ ਸਭ ਤੋਂ ਜ਼ਿਆਦਾ ਸੈਟਿਸਫੈਕਸ਼ਨ ਮੈਨੂੰ ਇਸ ਏਰੀਆ ਵਿੱਚ ਮਿਲੂਗੀ, ਤਾਂ ਫਿਰ ਮੈਂ ਸਿਵਲ ਸਰਵਿਸਿਜ਼ ਨੂੰ ਹੀ ਆਪਣਾ ਆਪਸ਼ਨ ਬਣਾਇਆ।
ਜੀ, ਤੇ ਹੁਣ ਤੁਸੀਂ ਯੂ.ਪੀ.ਐੱਸ.ਸੀ. ਕਲੀਅਰ ਕਰ ਲਈ ਹੈ, ਹੁਣ ਅੱਗੇ ਕੀ ਏਮ ਹੈ ਤੁਹਾਡਾ? ਹੁਣ ਅੱਗੇ ਕਿਸ ਫੀਲਡ 'ਚ ਜਾਣਾ ਚਾਹੁੰਦੇ ਹੋ?
ਤੇ ਸਰ, ਮੇਰੀ ਫਰਸਟ ਪ੍ਰੈਫਰੈਂਸ ਤਾਂ IAS ਸੀ।
Arushi, ਤੁਸੀਂ ਯੂਪੀਐਸਸੀ ਕਲੀਅਰ ਹੁਣ ਕਰ ਲਈ ਹੈ, ਹੁਣ ਅੱਗੇ ਤੁਸੀਂ ਕਿਸ ਫੀਲਡ ਦੇ ਵਿੱਚ ਅਗਲੀ ਅਗਲੀ ਤਿਆਰੀ ਕਰਨਾ ਚਾਹੁੰਦੇ ਹੋ, ਅੱਗੇ ਕਿਸ ਫੀਲਡ 'ਚ ਜਾਣਾ ਚਾਹੁੰਦੇ
ਤੇ ਸਰ, ਰੈਂਕ ਦੇ ਹਿਸਾਬ ਨਾਲ ਮੈਨੂੰ ਲੱਗ ਰਿਹਾ ਕਿ ਮੈਨੂੰ ਇੰਡੀਅਨ ਪੁਲਿਸ ਸਰਵਿਸ ਮਿਲ ਜਾਊਗੀ। ਜਿਵੇਂ ਕਿ ਮੈਂ ਸੋਚਿਆ ਤਾਂ ਮੇਰੀ ਫਰਸਟ ਪ੍ਰੈਫਰੈਂਸ ਤਾਂ IAS ਹੀ ਸੀ, ਪਰ ਮੈਂ IPS 'ਚ ਵੀ ਬਹੁਤ ਖੁਸ਼ ਹਾਂ। ਤੇ ਮੈਨੂੰ ਲੱਗਦਾ ਕਿ ਕੁਝ ਏਰੀਆਜ਼ ਜਿੱਦਾਂ ਕਿ ਵਿਮਨ ਇੰਪਾਵਰਮੈਂਟ, ਡਰੱਗ ਅਬਿਊਜ਼ ਦਾ ਇਸ਼ੂ, ਸੁਸਾਈਡ ਪ੍ਰੀਵੈਂਸ਼ਨ, ਕਿਉਂਕਿ ਮੈਂ ਸਾਈਕੋਲੋਜੀ ਸਟੂਡੈਂਟ ਹੈ ਤਾਂ ਮੈਂਟਲ ਹੈਲਥ ਮੇਰੇ ਦਿਲ ਦੇ ਬਹੁਤ ਕਰੀਬ ਇੱਕ ਇਸ਼ੂ ਹੈ, ਤੇ ਮੈਨੂੰ ਲੱਗਦਾ ਕਿ ਇਹਨਾਂ ਏਰੀਆਜ਼ 'ਚ ਮੈਂ ਕਾਫੀ ਕੰਮ ਕਰਨਾ ਚਾਹੁੰਦੀ ਹਾਂ।
ਹੋ? ਐਨਜੀਓਜ਼ ਦੇ ਵਿੱਚ ਤੁਸੀਂ ਨਾਲ ਅਟੈਚ ਹੋ ਕੇ ਜਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਸ ਤੋਂ ਤੁਹਾਡੇ ਜ਼ਿਹਨ 'ਚ ਹੋਰ ਪੱਕਾ ਹੋ ਗਿਆ ਸੀ ਕਿ ਮੈਂ ਸਿਵਲ ਸਰਵਿਸਿਜ਼ ਦੇ ਵਿੱਚ ਹੀ ਜਾਣਾ, ਉਸ ਤੋਂ ਤੁਹਾਨੂੰ ਕਿਹੜੀ ਚੀਜ਼ ਕਲਿੱਕ ਕੀਤੀ ਸੀਗੀ?
ਮੈਨੂੰ ਲੱਗਦਾ ਕਿ ਸਰ, ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ ਹੁੰਦੀਆਂ, ਜਿਵੇਂ ਕਿ ਜਦੋਂ ਮੈਂ ਰੈੱਡ ਕਰਾਸ ਸੁਸਾਇਟੀ ਇੱਥੇ ਸਾਡੇ ਜਲੰਧਰ ਵਿੱਚ ਹੈਗੀ ਹੈ, ਤੇ ਉੱਥੇ ਮੈਂ ਗਈ ਤੇ ਮੈਂ ਕਾਫੀ ਐਲਡਰਲੀ ਲੋਕਾਂ ਦੀਆਂ ਉੱਥੇ ਗੱਲਾਂ ਸੁਣੀਆਂ, ਤੇ ਮੈਨੂੰ ਲੱਗਿਆ ਕਿ ਜਿਹੜੇ ਕਿ ਇਸ਼ੂਜ਼ ਸਾਡੀ ਐਲਡਰਲੀ ਪੋਪੂਲੇਸ਼ਨ ਦੇ ਨੇ, ਜਿੰਨਾ ਬਹੁਤ ਕੁਝ ਕਰ ਵੀ ਰਹੇ ਹਾਂ ਅਸੀਂ, ਪਰ ਬਹੁਤ ਕੁਝ ਕੀਤਾ ਵੀ ਜਾ ਸਕਦਾ ਜੇ ਅਸੀਂ ਉਹਨਾਂ ਦੇ ਇਸ਼ੂਜ਼ ਨੂੰ ਸਮਝ ਕੇ, ਸਿਰਫ ਫਿਜ਼ੀਕਲ ਹੈਲਥ ਨਹੀਂ ਬਲਕਿ ਮੈਂਟਲ ਐਂਡ ਸੋਸ਼ਲ ਹੈਲਥ ਨੂੰ ਵੀ ਸਮਝ ਕੇ ਜੇ ਅਸੀਂ ਕੁਝ ਕਰ ਸਕਦੇ ਨੇ, ਤੇ ਉਹਨਾਂ ਦੀ ਵੀ ਲਾਈਫ ਬਹੁਤ ਬਿਹਤਰ ਹੋ ਸਕਦੀ ਹੈ। ਹੈ ਤਾਂ ਬਿਹਤਰ, ਪਰ ਹੋਰ ਬਿਹਤਰ ਕਰਨ ਨੂੰ ਬਹੁਤ ਕੁਝ ਹੈ। ਤੇ ਉਸ ਵੇਲੇ ਮੈਨੂੰ ਸੀਗਾ ਕਿ ਸਿਵਲ ਸਰਵਿਸਿਜ਼ ਦੇ ਦੁਆਰਾ ਅਸੀਂ ਬਹੁਤ ਕੁਝ ਕਰ ਸਕਦੇ ਨੇ।
ਕਿਹੜੀ ਕਿਹੜੀ ਚੀਜ਼ ਦੇ ਵਿੱਚ ਤੁਸੀਂ ਕਮੀਆਂ ਦੇਖੀਆਂ ਸੀ ਜਾਂ ਲੈਕਨੈਸ ਦੇਖੀ ਸੀ ਉਸ ਵੇਲੇ?
ਲੈਕ ਤਾਂ ਉੱਥੇ ਮੈਨੂੰ ਲੱਗਦਾ ਸੀ ਕਿ ਜਦੋਂ ਮੈਂ ਉਹੀ ਲੋਕੀ ਉੱਥੇ ਐਕਸਪੀਰੀਅੰਸ ਸ਼ੇਅਰ ਕਰਦੇ ਸੀ ਸਾਡੇ ਨਾਲ, ਕਿਉਂਕਿ ਅਸੀਂ ਤਾਂ ਉਹਨਾਂ ਨੂੰ ਕੀ ਹੀ ਦੱਸ ਸਕਦੇ ਹਾਂ, ਉਹੀ ਦੱਸਦੇ ਸੀ। ਤੇ ਮੈਨੂੰ ਇੱਕ ਬਹੁਤ ਸੋਹਣੀ ਗੱਲ ਲੱਗਦੀ ਸੀ ਕਿ ਉਹਨਾਂ ਨੂੰ ਲੱਗਦਾ ਸੀ ਕਿ ਬੜੇ ਸਾਰੇ ਲੋਕੀ ਸੀ ਜਿਨ੍ਹਾਂ ਦੇ ਘਰਦਿਆਂ ਨੇ ਉਹਨਾਂ ਨੂੰ ਘਰ ਤੋਂ ਬਾਹਰ ਕੱਢਤਾ ਸੀ, ਤੇ ਇੱਕ ਤਾਂ ਇਸ਼ੂ ਸੀ ਕਿ ਉਹਨਾਂ ਨੂੰ ਆਪਣੀ ਰਾਈਟਸ ਦਾ ਇੰਨੀ ਬਾਰੇ ਪਤਾ ਨਹੀਂ ਸੀ। ਤੇ ਮੈਨੂੰ ਲੱਗਿਆ ਕਿ ਸਾਡਾ ਕਨਸਟੀਟਿਊਸ਼ਨ ਹੈ, ਸਾਰਿਆਂ ਨੂੰ ਉਹ ਫੰਡਾਮੈਂਟਲ ਰਾਈਟਸ ਹੈ, ਪਰ ਕਈ ਲੋਕ ਅਵੇਅਰ ਨਹੀਂ ਹੈ, ਤੇ ਜੇ ਉਹ ਅਵੇਅਰਨੈਸ ਹੋਰ ਫੈਲ ਸਕੇ ਤੇ ਅਸੀਂ ਇੱਦਾਂ ਦਾ ਕੁਝ ਕਰ ਸਕੀਏ ਜਿੱਦਾਂ ਕਿ ਐਲਡਰਲੀ ਪੋਪੂਲੇਸ਼ਨ ਲਈ ਬੇਸਿਕ ਜੋ ਰਾਈਟਸ ਹੁੰਦੇ ਨੇ, right to food, right to shelter ਤੇ ਬੇਸਿਕ ਨੈਸੈਸਿਟੀ ਸਭ ਕੁਝ ਪੂਰੀਆਂ ਹੋ ਸਕਣ, ਤੇ ਉਹ ਆਪਣੇ ਰੀਜੂਵੀਨੇਸ਼ਨ ਲਈ ਤੇ ਆਪਣਾ ਜੋ ਬੈਟਰ ਇੱਕ ਲਾਈਫ ਜੀਣ ਲਈ ਸਭ ਕੁਝ ਮਿਲ ਸਕੇ, ਤੇ ਉਸ ਏਰੀਆ ਵਿੱਚ ਹੋਰ ਕੰਮ ਕੀਤਾ ਜਾ ਸਕਦਾ ਹੈ।
ਆਈਪੀਐਸ ਕਲੀਅਰ ਕਰਨ ਤੋਂ ਬਾਅਦ ਤੁਹਾਡੀ ਫਸਟ ਪ੍ਰੈਫਰੈਂਸ ਪੁਲਿਸਿੰਗ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਨ ਦੀ ਹੋਏਗੀ?
ਮੈਂ ਵੀ ਹਲੇ ਸਿੱਖ ਹੀ ਰਹੀ ਹਾਂ ਸਰ, ਹਲੇ ਤਾਂ ਮੈਂ ਟ੍ਰੇਨਿੰਗ ਵਿੱਚ ਵੀ ਨਹੀਂ ਗਈ ਹਾਂ। ਟ੍ਰੇਨਿੰਗ ਤੋਂ ਬਹੁਤ ਕੁਝ ਸਿੱਖਣਾ ਹੈ ਹਲੇ, ਸੀਨੀਅਰਸ ਤੋਂ ਬਹੁਤ ਕੁਝ ਸਿੱਖਣਾ ਹੈ। ਪਰ ਮੈਨੂੰ ਲੱਗਦਾ ਹੈ ਕਿ ਕੁਝ ਇਸ਼ੂਜ਼ ਜਿਸ ਵੀ ਕਾਡਰ ਵਿੱਚ, ਜਿਸ ਵੀ ਏਰੀਆ ਵਿੱਚ ਮੈਂ ਹੋਊਂਗੀ, ਉੱਥੇ ਦੇ ਹਿਸਾਬ ਨਾਲ ਕਿਹੜੇ ਇਸ਼ੂਜ਼ ਨੇ ਤੇ ਕਿਹੜੇ ਇਸ਼ੂਜ਼ ਨੂੰ ਅਸੀਂ ਪ੍ਰੈਫਰੈਂਸ ਦੇਣੀ ਹੈ। ਜਿਵੇਂ ਕਿ ਐਜ਼ ਅ ਵੂਮਨ ਆਫੀਸਰ ਮੈਨੂੰ ਹਮੇਸ਼ਾ ਲੱਗੂਗਾ ਕਿ ਵੂਮਨ ਇੰਪਾਵਰਮੈਂਟ ਤੇ ਕ੍ਰਾਈਮ ਘੱਟ ਕਰਨ ਲਈ ਕਾਫੀ ਕੁਝ ਕੀਤਾ ਜਾ ਸਕਦਾ ਹੈ। ਜਿੱਦਾਂ ਕਿ ਅਸੀਂ ਹੁਣ Punjab 'ਚ ਨਸ਼ਿਆਂ ਦਾ ਕਾਫੀ ਦੇਖਦੇ ਨੇ, ਤੇ ਉਸ ਏਰੀਆ 'ਚ ਵੀ ਬਹੁਤ ਕੰਮ ਕੀਤਾ ਜਾ ਸਕਦਾ ਹੈ।
ਸੋ ਜਿਹੜਾ ਹੈ ਕਿ ਆਰੂਸ਼ੀ, ਜਿਸ ਤਰ੍ਹਾਂ ਆਰੂਸ਼ੀ ਨੇ ਦੱਸਿਆ ਹੈ ਕਿ ਜਦੋਂ ਆਪਣੀ 10ਵੀਂ ਕਲਾਸ ਦੇ ਵਿੱਚ ਸੀਗੀ, ਉੱਥੇ ਉਸ ਦੇ ਵਿੱਚ ਜਿਹੜਾ ਕਿ ਨਾਲ ਉਸ ਦੇ ਨਾਲ ਨਾਲ ਪੜ੍ਹਾਈ ਦੇ ਨਾਲ NGOs ਦੇ ਨਾਲ ਵੀ ਉਸਨੇ ਕੰਮ ਕੀਤਾ, ਜਿੱਥੋਂ ਉਹਨੂੰ ਪ੍ਰੇਰਨਾ ਮਿਲੀ ਕਿ ਉਹਨੂੰ ਸਿਵਲ ਸਰਵਿਸਿਜ਼ ਦੇ ਵਿੱਚ ਹੀ ਜਾਣਾ ਚਾਹੀਦਾ, ਜਿਸ ਤੋਂ ਬਾਅਦ ਇਹਨੇ ਆਪਣੇ ਇਰਾਦੇ ਪੱਕੇ ਕੀਤੇ ਔਰ ਯੂਪੀਐਸਸੀ ਦਾ ਪੇਪਰ ਕਲੀਅਰ ਕਰਨ ਦਾ ਠਾਣਿਆ ਤੇ ਅੱਜ ਉਸੇ ਪ੍ਰੇਰਨਾ ਦੇ ਸਦਕੇ ਆਰੂਸ਼ੀ ਨੇ ਇਹ ਮਕਾਮ ਹਾਸਿਲ ਕੀਤਾ ਹੈ। तो आरुषि, ये मुकाम हासिल करने के लिए आपको कितनी कड़ी मेहनत करनी पड़ी और कितनी देर दिन में आप अपनी पढ़ाई को डिवोट करते थे और बाकी एक्स्ट्रा एक्टिविटीज को?
I think sir, consistency और डिसिप्लिन तो बहुत बनाना पड़ता है। सैक्रिफाइस भी बहुत किए। मैं कोई भी सोशल मीडिया प्लेटफॉर्म पे नहीं हूँ, अभी भी नहीं हूँ, तो वो सब चीज़ें तो है ही हैं, पर daily consistently you have to put in the hours। तो मैं 8 से 10 घंटे तो हर रोज़ पढ़ ही रही थी और पेपर्स के अराउंड तो वो 12, 14, 16 घंटे भी हो जाता है। तो I think लगता तो है रोज़ के नहीं हो पाएगा, बहुत डीमोटिवेशन भी आती है, बट I think parents और फ्रेंड्स का मॉरल सपोर्ट और कुछ कुछ एक्स्ट्रा करिकुलर, जैसे मैं पोइट्री लिखती हूँ, मैं काफ़ी नॉन फिक्शन बुक्स पढ़ती हूँ, तो कुछ फ्री टाइम में वो सब कर लिया और सब कुछ मेंटेन और बैलेंस करके I think हो जाता है सब कुछ।
कैसी पोएट्रीज लिखते हैं आप?
<laughs> तो मैं सब मिक्स लिखती हूँ थोड़ा, जैसे सोशल इश्यूज, विमेन पे मैं काफ़ी लिखती हूँ, जेंडर पे काफ़ी लिखती हूँ, थोड़ा स्पिरिचुअलिटी बेस्ड भी लिखती हूँ, तो काफ़ी मिक्स्ड जॉनर्स पे लिखती हूँ।
कोई एक अपनी सबसे बेस्ट पोएट्री हमें सुनाना चाहेंगे?
<laughs> मुझे अपने शब्द, एक्चुअली मुझे लगता है कि मैं बहुत छोटी हूँ अभी सुनाने में, पर अगर मैं कोई अपने एक फेवरेट पोएट की दो लाइंस बोल दूँ तो I think बाबा बुल्ले शाह की दो लाइनें हैं।
नहीं, आप अपनी अगर सुनाए तो बहुत अच्छी बात है।
ठीक है, मैं देख के एक बार सुना दूँ, मुझे याद। कुछ लाइंस अपनी शेयर करती हूँ। इस पोएम का नाम है My Poetry Is a Woman। I'll just say a few last stanza of the poem. My poetry is a woman. My poetry is an individual satyagraha. My poetry will take revenge. It will carry its burnt identity on her spine and see skyscrapers of forces fall, burn, die. My poetry will live. She will live. तू शायद अभी भी मुझ में अंधेरे ही ढूंढ रहा है। शायद मैं खुद ही डूब चुकी हूँ। एक जंग सैलाब की दास्तां आज भी है। ये लड़ाई खुद से भी है और तुझसे भी। And I think to give a message to the youth, I'll just say that do not make an exam or something your life. You're much beyond an exam or something. Please take care of your physical and mental health and your overall well-being. Please try to focus on what you think is right for you and not what other people say is right for you. You know the best for you, and if you put in the efforts for what you know the best, I think everything is possible.
ਸੋ ਅਸੀਂ ਹੁਣ ਗੱਲਬਾਤ ਕਰਦੇ ਹਾਂ Arushi Sharma ਦੀ ਮਾਤਾ ਜੀ ਦੇ ਨਾਲ। ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਦੀ ਬੇਟੀ ਨੇ ਇੰਨਾ ਵੱਡਾ ਮੁਕਾਮ ਜਿਹੜਾ ਹਾਸਿਲ ਕੀਤਾ ਹੈ।
ਅੱਜ ਮੈਨੂੰ ਆਪਣੀ ਬੇਟੀ ਤੇ ਬਹੁਤ ਗਰਵ ਹੈ ਕਿ ਉਹਨੇ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵੱਡਾ ਮੁਕਾਮ ਹਾਸਿਲ ਕੀਤਾ ਹੈ।
ਤੇ ਕਿਸ ਤਰ੍ਹਾਂ ਹੁਣ ਲੱਗ ਰਿਹਾ ਤੁਹਾਨੂੰ, ਕਿੰਨਾ ਕੁ ਉਹਨੂੰ ਡਾਂਟਣਾ ਪਿਆ ਪੜ੍ਹਾਈ ਵੇਲੇ, ਜਿਸ ਵੇਲੇ ਕਈ ਵਾਰ ਇਹ ਵੀ ਹੁੰਦਾ ਨਾ ਬੱਚੇ ਦਾ ਮਨ ਉਚਾਟ ਹੋ ਜਾਂਦਾ ਹੈ, ਉਹ ਪੜ੍ਹਾਈ ਵੱਲ ਜ਼ਿਆਦਾ ਨਹੀਂ ਜਾਂਦਾ, ਕਿਸ ਤਰ੍ਹਾਂ ਸਮਝਾਉਣਾ?
ਨਹੀਂ, ਪਰ ਉਹਦਾ ਕਦੀ ਮਨ ਉਚਾਟ ਨਹੀਂ ਹੋਇਆ ਸੀ। ਮੈਂ ਤੇ ਪਰਮਾਤਮਾ ਦੀ ਸ਼ੁਕਰਗੁਜ਼ਾਰ ਹਾਂ ਕਿ ਉਹਨੇ ਕਦੀ ਵੀ ਮੈਨੂੰ ਤੰਗ ਨਹੀਂ ਕੀਤਾ। ਉਹ ਸ਼ੁਰੂ ਤੋਂ ਹੀ, 10ਵੀਂ ਤੋਂ ਹੀ ਉਹਨੇ ਆਪਣਾ ਲਕਸ਼ ਸੀਗਾ ਉਹਦਾ ਕਿ ਮੈਂ ਆਈਏਐਸ ਆਫੀਸਰ ਬਣਨਾ, ਤੇ ਉਹਨੇ ਆਪਣੀ ਪੂਰੀ ਕੰਸਿਸਟੈਂਸੀ ਦੇ ਨਾਲ ਪੜ੍ਹਾਈ ਕੀਤੀ ਤੇ ਅੱਜ ਇਹ ਮੁਕਾਮ ਹਾਸਿਲ ਕੀਤਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਮੈਨੂੰ ਬਹੁਤ ਹੀ ਖੁਸ਼ੀ ਹੈ।
ਤੇ ਅੱਗੇ ਫਿਊਚਰ ਵਾਸਤੇ ਦੇ ਲਈ ਕੀ ਤੁਹਾਡੀ ਬਲੇਸਿੰਗਸ?
ਮੈਂ ਇਹੀ ਦੁਆ ਕਰੂੰਗੀ ਕਿ ਹਰ ਜਗ੍ਹਾ ਉਹਨੂੰ ਤਰੱਕੀ ਮਿਲੇ ਔਰ ਉਹ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਵੇ।
ਸੋ ਜਿਸ ਤਰ੍ਹਾਂ Arushi Sharma ਨੇ 10ਵੀਂ ਚ ਪੜ੍ਹਦੇ ਹੀ ਆਪਣਾ ਜਿਹੜਾ ਹੈ ਕਿ ਇੱਕ ਲਕਸ਼ ਤੈਅ ਕਰ ਲਿਆ ਸੀਗਾ, ਇੱਕ ਮੁਕਾਮ ਤੈਅ ਕਰ ਲਿਆ ਸੀਗਾ ਕਿ ਮੈਂ ਜਿਹੜਾ ਹੈ ਕਿ ਐਨਜੀਓਜ਼ ਨਾਲ ਜੁੜ ਕੇ ਜਿਹੜੀ ਉਸਨੇ ਪ੍ਰੇਰਨਾ ਲਈ ਸੀਗੀ ਕਿ ਮੈਂ ਯੂ.ਪੀ.ਐੱਸ.ਸੀ. ਦੇ ਪੇਪਰ ਕਲੀਅਰ ਕਰਕੇ ਸਿਵਲ ਸਰਵਿਸਿਜ਼ ਵਿੱਚ ਜਾ ਕੇ ਲੋਕਾਂ ਦੀ ਸੇਵਾ ਕਰਨੀ ਹੈ। ਇਸੇ ਤਰ੍ਹਾਂ ਹੀ ਉਹਦਾ ਇਹੀ ਅੱਜ ਦੇ ਯੂਥ ਲਈ ਮੈਸੇਜ ਹੈ ਕਿ ਉਹ ਵੀ ਜਿਹੜਾ ਹੈ ਕਿ ਆਪਣਾ ਸਮੇਂ ਸਿਰ ਜਿਹੜਾ ਹੈ ਕਿ ਆਪਣਾ ਜਿਹੜਾ ਹੈ ਕਿ ਲਕਸ਼ ਤੈਅ ਕਰਨ ਔਰ ਸਮੇਂ ਸਿਰ ਉਸ ਮੁਕਾਮ ਤੇ ਪਹੁੰਚਣ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit WebTV, Jalandhar.
ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ ਤੇ ਮੈਨੂੰ ਇੰਨਾ ਆਸ਼ੀਰਵਾਦ ਤੇ ਬਲੇਸਿੰਗਸ ਦਿੱਤੀਆਂ। ਯੂਪੀਐਸਸੀ।